ਕੀ ਕਰਦੇ ਹੋ ਭਾਈ? ਆ ਗੋਹਾ ਕਿਹਨੇ ਕਰਿਆ? ਪੱਕਾ ਲੁਸਨ ਨੇ ਕਰਿਆ, ਕਰਕੇ ਵੱਢਿਆ ਵੀ ਆ। ਖੁਸ਼ੀ ਰਾਮ ਦਿਖਾਓ ਤੁਹਾਨੂੰ। ਖੁਸ਼ੀ ਹੈਗਾ ਤਾਂ ਜਾਗਦਾ ਹੀ ਆ ਮੀਸਣਾ ਜਿਹਾ। ਮੀਸਣੇ ਬੋਲਦਾ ਨਹੀਂ। ਓ ਮੀਸਣੇ, ਹਾਈ ਬੋਲ ਪਿਆ ਕਾਕਾ ਸਾਡਾ। ਕੀ ਹੋ ਗਿਆ ਸੀ? ਬੋਲ, ਠੀਕ ਨੇ ਤੇਰੇ? ਦਿਖਾਈ। ਪਤੀਲਿਆਂ ਕੋ ਕੀ ਕਰਨ ਨੂੰ ਜਾਂਦਾ ਸੀ ਪੰਗੇ ਲੈਣ ਚੁੱਲ੍ਹੇ ਤੇ? ਦਿਖਾ ਦਾ ਬੁੱਲ, ਉੱਤੇ ਚੱਕ ਮੂੰਹ। ਠੀਕ ਨੇ, ਕੁਛ ਨਹੀਂ ਹੋਇਆ ਹੈ, ਕੁਛ ਨਹੀਂ ਹੋਇਆ। ਆਂਟੀ ਨਾਲ ਪਿਆਰ ਕਰ ਲਾ ਦੇ। ਆ ਤੇਰੀ ਆਂਟੀ ਬੈਠੀ ਆ, ਆ ਤੇਰੀ ਆਂਟੀ ਬੈਠੀ ਆ। ਆਈ ਆ ਨਹਾ ਧੋ ਕੇ ਸੌਂ ਗਿਆ ਕਾਕਾ ਭਾਈ ਸਾਡਾ। ਨੀਨੀਆਂ ਕਰਦਾ ਤੀ। ਹੂੰ, ਚੱਲ ਸੌਂ ਜਾ। ਮਿੱਠੂ ਏ, ਮਿੱਠੂ ਏ, ਮਿੱਠੂ ਏ। ਮੇਰਾ ਨਾ ਅੱਜ ਹੱਥ ਜਲ ਗਿਆ। ਛਾਲਾ ਛੁੱਲਾ ਤਾਂ ਨਹੀਂ ਹੋਇਆ, ਲਾਲ ਹੋਇਆ ਦੀਂਦਾ। ਹਾਏ ਹਾਏ ਹਾਏ, ਮੇਰੇ ਤਾਂ ਜਾਨ ਕੱਢਤੀ ਇਹਨੇ। ਇੱਕ ਇੱਥੋਂ ਆ ਉਂਗਲੀ, ਇੱਕ ਇੱਥੋਂ ਆਏ। ਮੈਂ ਐ ਕਰਕੇ ਕੌਲੀ ਚੱਕ ਲਈ, ਬੜਾ ਦੁਖਦਾ। ਮੈਂ ਭਾਂਡੇ ਧੋਂਦੀ ਸੀ, ਬਹੁਤ ਔਖੇ ਧੋਏ ਭਾਂਡੇ। ਮਿੱਠੀ, ਕੋਈ ਗੱਲ ਸੁਣਾ ਦੇ। ਗੋਹਾ ਹੁਣ ਮੈਂ ਫੋਨ ਰੱਖ ਕੇ ਮੋੜਦੀ ਆ ਤੁਹਾਡਾ। ਧੁੱਪ ਦੇਖ ਲਓ ਕਿੰਨੀ ਆ, ਹਾਏ ਹਾਏ ਹਾਏ। ਇਹ ਕਬੂਤਰ ਨੇ ਚਿੱਟੇ ਕਿ ਉਹ ਨੇ ਬੰਗਲੇ? ਬੰਗਲੇ ਲੱਗਦੇ ਆ, ਕਬੂਤਰ ਤਾਂ ਨਹੀਂ। ਬੰਗਲੇ ਆ ਬੰਗਲੇ। ਧੁੱਪ ਬਾਹਲੀ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਬਲੌਗ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ। ਤੇ ਇੱਥੇ ਅਸੀਂ ਲੱਗੇ ਸੀਗੇ ਪਾਰਟੀ ਕਰਨ, ਬੱਚੇ ਲੈ ਆਏ ਸੀਗੇ ਸਮੋਸੇ ਤੇ ਮੈਂ ਤਾਂ ਚਾਹ ਹੀ ਪੀਣ ਲੱਗੀ ਸੀਗੀ। ਮੈਨੂੰ ਲੱਗਿਆ ਸੀ ਬੱਚੇ ਖਾ ਲੈਣਗੇ। ਬੱਚੇ ਕਹਿੰਦੇ ਮੰਮੀ ਸਮੋਸੇ ਚੱਕ ਲਿਆ। ਮੈਨੂੰ ਤਾਂ ਲੱਗਿਆ ਸੀ ਵੀ ਇਹ ਆਪਦੇ ਲਈ ਜਾਂ ਜੁਝਾਰ ਲਈ ਲੈ ਕੇ ਆਏ ਨੇ, ਤਾਂ ਉਹ ਕਹਿੰਦੇ ਨਹੀਂ, ਸਾਰਿਆਂ ਲਈ ਸਮੋਸੇ ਲਿਆਂਦੇ ਆ ਵੀ ਸਾਰੇ ਖਾ ਲਓ, ਹਨਾ। ਮੈਨੂੰ ਲੱਗਿਆ ਸੀ ਵੀ ਆਪ ਬਾਹਰ ਖਾ ਕੇ ਆਏ ਹੋਣਗੇ, ਵੀ ਜਿਵੇਂ ਹੁਣ ਤੁਸੀਂ ਪਹਿਲਾਂ ਕਿਹਾ ਸੀ ਵੀ ਜੁਝਾਰ ਨੂੰ ਚੀਜ਼ੀ ਲਿਆ ਦਿਆ ਕਰੋ, ਮੈਨੂੰ ਲੱਗਿਆ ਵੀ ਇਹ ਜੁਝਾਰ ਲਈ ਚੀਜ਼ੀ ਲੈ ਕੇ ਆਏ ਨੇ। ਤੇ ਇੱਥੇ ਸਾਡੇ ਕੋਲ ਹੀ ਖੁਸ਼ੀ ਬੈਠਾ ਸੀਗਾ ਅੰਦਰ, ਤੇ ਗਰਮੀ ਬਹੁਤ ਜ਼ਿਆਦਾ ਸੀ, ਏਸੀ ਚੱਲਦਾ ਸੀ ਤੇ ਖੁਸ਼ੀ ਵੀ ਇੱਥੇ ਹੀ ਆਰਾਮ ਨਾਲ ਸੌਂ ਗਿਆ। ਗਰਮੀ ਬਹੁਤ ਆ ਬਾਹਰ ਜ਼ਿਆਦਾ, ਤਾਂ ਬਹੁਤ ਜ਼ਿਆਦਾ ਗਰਮੀ ਆ। ਤੇ ਅਸੀਂ ਲੱਗੇ ਸੀਗੇ ਪਾਰਟੀ ਕਰਨ। ਪਾਰਟੀ ਕਿਸ ਚੀਜ਼ ਦੀ ਆ ਉਹ ਵੀ ਤੁਹਾਨੂੰ ਬਸ ਛੇਤੀ ਉਹ ਪਤਾ ਲੱਗ ਜੂਗਾ। ਤੇ ਸਾਰੇ ਜਾਣੇ ਬਹੁਤ ਖੁਸ਼ ਆ ਤੇ ਸਾਰੇ ਪਾਰਟੀ ਕਰਨ ਲੱਗੇ। ਤੇ ਮੈਨੂੰ ਆਏ ਸੀਗਾ ਵੀ ਹਨਾ ਵੀ ਮੈਂ ਨਾ ਸਮੋਸਾ ਖਾਵਾਂ ਤਾਂ ਠੀਕ ਆ, ਤੇ ਫਿਰ ਬੱਚੇ ਕਹਿੰਦੇ ਨਹੀਂ ਮੰਮੀ ਖਾ ਲਾ ਖਾ ਲਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਬਸ ਉਹੀ ਗੱਲ ਆ ਵੀ ਬੱਚਿਆਂ ਨੇ ਲਾਉਣਾ ਹੀ ਹੁੰਦਾ ਹਨਾ।
ਵੀ ਜਿੱਦਾਂ ਆਪ ਜੋ ਚੀਜ਼ ਖਾਂਦੇ ਨੇ ਹੈ ਨਾ, ਉਹ ਲਾ ਦਿੰਦਾ ਨਾਲ ਦੀ ਨਾਲ। ਫੋਨ ਦੇ ਵਿੱਚ ਪਤਾ ਨਹੀਂ ਕੀ ਕੁਛ ਦਿਖਾਈ ਜਾਂਦੇ ਸੀ। ਮੈਂ ਤੁਹਾਨੂੰ ਵੀ ਦਿਖਾਉਂਦੀ ਸੀ, ਬਟ ਹੁਣ ਮੇਰੇ ਯਾਦ ਨਹੀਂ। ਇਹ ਵੀਡੀਓ ਕੱਲ੍ਹ ਦੀ ਆ। ਕੱਲ੍ਹ ਦਿਨ ਸੀਗਾ ਮੰਗਲਵਾਰ ਅਤੇ ਮੰਗਲਵਾਰ ਦਾ ਟਾਈਮ ਸੀਗਾ ਸ਼ਾਇਦ ਇੱਥੇ 1-1:30 ਵੱਜ ਗਿਆ ਸੀਗਾ।
ਸਾਡੇ ਸਾਰੇ ਨਿਆਣੇ ਏਸੀ 'ਚ ਬਹਿੰਦੇ ਆ, ਸਾਡੇ ਸਾਰੇ ਨਿਆਣੇ ਏਸੀ 'ਚ ਬਹਿੰਦੇ ਆ। ਆਇਓ ਨਿਆਣੇ, ਸਾਡੇ ਸਾਰੇ ਨਿਆਣੇ ਏਸੀ 'ਚ ਬਹਿੰਦੇ ਆ।
ਤੇ ਉਹਨੂੰ ਉਠਾਲ।
ਯਾਰ ਆ ਬੈੱਡ ਸ਼ੀਟ ਚੰਗੀ ਤਰ੍ਹਾਂ ਝਾੜ ਕੇ ਵਿਛਾ।
ਬੈੱਡ ਸ਼ੀਟ ਹੀ ਵਧੀਆ ਬਾਈ।
ਤੂੰ ਤਾਂ 2 ਦਿਨਾਂ 'ਚ ਗੰਦੀ ਕਰ ਦਿੰਦਾ।
ਲਿਆ ਉਹਨੂੰ ਨਿੰਮੋ ਦੇ ਬਾਹਰ ਕੱਢ ਲਿਆ ਜਾਂ ਦੁੱਧ ਪਿਲਾਈਏ ਇਹਨੂੰ।
ਕੱਲ ਨੂੰ ਚੱਕੂ ਇਹਨੂੰ, ਹੁਣ ਅੱਜ ਤਾਂ ਧੋਤੇ ਮੈਂ ਸਾਰੇ ਕੱਪੜੇ। ਹਾਂਜੀ, ਹੋਰ ਸੁਣਾਓ ਕੀ ਹਾਲ ਚਾਲ ਨੇ? ਤੇ ਅਸੀਂ ਵਧੀਆ, ਠੀਕ ਠਾਕ, ਵਧੀਆ ਐਨ ਪੂਰੇ। ਤੇ ਹੁਣ ਲੱਗੀ ਸੀਗੀ ਮੈਂ ਉਹੀ ਵੇਲਾ ਚਾਹ ਦਾ, ਚਾਹ ਪੀ ਕੇ ਚੱਲੀਏ ਧਾਰਾਂ ਚੋਣ, ਧਾਰਾਂ ਚੋਈਏ। ਤੇ ਹੁਣ ਇਹਨਾਂ ਨੇ ਮੈਨੂੰ ਹੋਰ ਫਿਕਰ ਪਾਤੀ। ਅੱਜ ਸਵੇਰੇ, ਕੱਲ ਸ਼ਾਮ ਨੂੰ ਥੋੜਾ ਜਿਹਾ ਲੇਟ ਦੁੱਧ ਲਾਇਆ ਲੁਸਨ ਨੇ, ਤੇ ਸਵੇਰੇ ਤੜਕੇ ਪਹਿਲਾਂ ਇਹ ਗਾਂ ਦਾ ਦੁੱਧ ਡੈਰੀ ਪਾਇਆ ਏ, ਫਿਰ 8 ਵਜੇ ਡੈਰੀ ਬੰਦ ਹੋ ਜਾਂਦੀ ਆ, ਤੇ ਫਿਰ ਉਹਨੂੰ ਚੋਇਆ ਲੇਟ ਖੜੀ, ਜਾਣੀ ਕਿ ਉਹ 8:15 ਕੁ ਹੋ ਗਏ ਸੀਗੇ ਜਦੋਂ ਉਹ ਚੋਈ ਹੈ ਨਾ, 8 ਕੁ ਵਜੇ, ਤੇ ਉਹ ਸਾਰਾ ਦੁੱਧ ਘਰੇ ਰਹਿ ਗਿਆ। ਤੇ ਹੁਣ ਫੇਰ ਹੁਣ ਇਹ ਕਹਿੰਦੇ ਹੁਣ ਮੈਂ ਟੀਕਾ ਲਾ ਕੇ ਚੋ ਦੇਣੀ ਆ। ਮੈਂ ਕਿਹਾ ਫੈਂਟ ਨਹੀਂ ਆਉਣੀ ਗੀ, ਮੈਂ ਕਿਹਾ ਫੈਂਟ ਨਹੀਂ ਆਉਣੀ। ਜੇ ਦੁੱਧ ਘਰੇ ਰੱਖਦੇ ਆ ਤਾਂ ਸੁੱਖ ਨਾਲ ਫਰਿੱਜ ਤਾਂ ਪਹਿਲਾਂ ਹੀ ਭਰੀ ਪਈ ਆ। ਦੇਖੋ ਦੁੱਧ ਵੀ ਆ, ਘਿਓ ਵੀ ਆ, ਹਨਾ। ਤੇ ਉਹੀ ਕੜੱਤਣ ਤੇ ਜਿਹੜਾ ਹਨਾ ਪਸ਼ੂ ਹੁੰਦਾ ਬਈ, ਉਹਦੇ ਥੱਲੇ ਦੁੱਧ ਵੀ ਹੁੰਦਾ, ਘਿਓ ਵੀ ਹੁੰਦਾ।
ਪਰ ਮੱਝ।
ਇੱਕ ਮਿੰਟ, ਵੀ ਉਹਦੇ ਥੱਲੇ ਦੁੱਧ ਘਿਓ ਵੀ ਹੁੰਦਾ ਹਨਾ, ਸੁੱਖ ਨਾਲ ਬੰਬਾ ਘਿਓ ਵੀ ਆ, ਤੇ ਨਿਆਣੇ ਮੱਖਣੀ ਵੀ ਖਾਂਦੇ ਆ, ਦੇਸੀ ਘਿਓ ਵੀ ਆ ਵਧੀਆ ਹਨਾ, ਘਰ ਦਾ ਹੋ ਜਾਂਦਾ। ਤੇ ਗਾਵਾਂ ਤੋਂ ਤਾਂ ਇੰਨਾ ਹੁੰਦਾ ਨਹੀਂ ਭਾਈ, ਜਿੰਨਾ ਕੁ ਹੁੰਦਾ ਅਸੀਂ ਉਹ ਖਾ ਖੂ ਜਾਂਦੇ ਹਾਂ, ਮਲਾਈ ਮਲੂਈ ਉਹ ਖਾ ਜਾਂਦੇ ਹਾਂ ਅਸੀਂ ਤਾਂ ਗਾਵਾਂ ਦੀ ਤਾਂ। ਤੇ ਘਿਓ ਬਣਦਾ ਨਹੀਂ ਗਾਵਾਂ ਦੇ, ਜੇ ਬਣਦਾ ਵੀ ਉਹ ਬਸ ਉਹ ਥੋੜ੍ਹਾ ਜਿਹਾ ਹੁੰਦਾ, ਜਾਂ ਜੋਤ ਲਾਉਣ ਨੂੰ ਹੋ ਜਾਂਦਾ ਜਾਂ ਨਿਆਣੇ ਖਾ ਲੈਂਦੇ ਨੇ। ਤੇ ਹੁਣ ਮੱਝਾਂ ਦੇ ਦੁੱਧ ਤੇ ਘਿਓ ਸੁੱਖ ਨਾਲ ਵਧੀਆ ਹੁੰਦਾ। ਤੇ ਹੁਣ ਫਿਰ ਕੀ ਕਰੀਏ ਹਨਾ? ਮੈਂ ਕਿਹਾ ਟੀਕਾ ਲਾ ਕੇ ਜੇ ਚੋਈ ਤਾਂ ਫੈਂਟ ਨਹੀਂ ਆਉਣੀ, ਜੇ ਨਹੀਂ ਚੋਂਦੇ ਤਾਂ ਫਿਰ ਦੁੱਧ ਸੁਕਾਈ ਜਾਂਦੀ ਆ ਉਹ, ਹੋਰ ਥਣ ਖਰਾਬ ਹੋ ਜਾਣਗੇ।
ਥਣ ਖਰਾਬ ਹੋ ਜਾਣਗੇ। ਤੇ ਜੰਮਣ
ਹੋਰ ਕੀ ਕਰੀਏ, ਸਮਝ ਨਹੀਂ ਆਉਂਦੀ।
ਦੇਖਦੇ ਨੇਰੀ।
ਹੱਥੀਂ ਪਾਲ ਕੇ ਪਸ਼ੂ ਵੇਚਣ ਨੂੰ ਵੀ ਨਹੀਂ ਜੀ ਕਰਦਾ ਹਨਾ। ਸਾਰੇ ਜੇ ਕੋਈ ਹੈ ਨਾ ਡੈਰੀ ਵਾਲਾ ਵੀ ਕਹਿੰਦਾ ਵੇਚ ਦੋ।
ਨੇਰੀ ਵੀ ਹੋਏ।
ਹਾਏ ਰੱਬਾ, ਮੈਂ ਤਾਂ ਨਹੀਂ ਵੇਚਦੀ।
ਮੈਂ ਕਿਹਾ ਘਰ ਦੀ ਝੋਟੀ
ਹਾਂ, ਘਰ ਦੀ ਝੋਟੀ ਪਾਲੀ ਹੋਈ ਆ, ਇਹ ਰੱਬ ਤੋਂ ਜਿਵੇਂ ਕਹਿੰਦੇ ਇੰਨੀਆਂ ਆਪਾਂ ਕਰਦੇ ਆ।
ਲੱਤਾਂ ਲੁੱਤਾਂ ਤਾਂ ਇਹਦੀਆਂ ਖੜ ਗਈਆਂ ਸੀ ਆ।
ਜਮਾ ਖੜ ਗਈ ਸੀ ਇਹ। ਮੈਨੂੰ ਪਤਾ ਕੀ ਕਹਿੰਦੇ, ਉੱਠ ਖੜ ਹੁਣ, ਇੱਥੇ ਬੈਠੀ ਰੋਈ ਜਾਂਦੀ ਆ। ਮੈਂ ਕਿਹਾ ਨਹੀਂ ਨਹੀਂ ਬਈ, ਜਮਾ ਆਕੜੀ ਹੋਈ ਜਮਾ ਹੀ। ਆ ਦੇਖ ਲੈ, ਸੁੱਖ ਨਾਲ ਤੀਆ ਸੂਆ ਦੇਤਾ ਆਪਣੇ ਕੋਲ, ਦੁੱਧ ਤੋਂ ਹੀ ਥੋੜਾ ਜਿਹਾ ਐਂ ਕਰਦੀ ਆ। ਚੱਲ ਕੋਈ ਗੱਲ ਨਹੀਂ, ਆਪੇ ਖੜਨ ਲੱਗ ਜੂਗੀ।
ਮਾਂ ਵੀ ਪੂਰੀ ਕਪੱਤੀ ਸੀ ਇਹਦੀ, ਦੁੱਧ ਪਾ ਲਿਆ ਪਾ
ਇੱਕ ਪੱਤੀ ਨਹੀਂ ਹੈਗੀ, ਊਂ ਲੱਤਾਂ ਲੁੱਤਾਂ ਤਾਂ ਨਹੀਂ ਮਾਰਦੀ, ਬਸ ਦੁੱਧ ਲਾਉਂਦੀ ਨਹੀਂ ਹੈਗੀ।
ਲੱਤਾਂ ਦੁੱਧ ਨਹੀਂ ਲਾਉਂਦੀ। ਚੱਲ
ਉਹ ਵੀ ਦਵਾਈ ਜੀ ਦਿੱਤੀ ਆ, ਉਹ ਇਹਦੇ ਤਾਂ ਲਵੇ 'ਚ ਹੀ ਨਹੀਂ ਲੰਘਦੀ, ਜਿੰਨੀਆਂ ਮਰਜ਼ੀ ਦਵਾਈਆਂ ਪਾ ਲਓ।
ਚੱਲ ਅੱਜ ਕੱਲ੍ਹ ਠੀਕ ਹੀ ਆਉਣਗੇ।
2 ਲੀਟਰ ਦਾ ਸਰੋਂ ਦਾ ਤੇਲ, ਕਿੰਨੇ ਨਿੰਬੂ ਚਾਰ ਤੇ
ਕਿੱਲੋ ਨਿੰਬੂ ਪਹਿਲਾਂ ਚਾਰ ਤੇ ਕਿੱਲੋ ਹੁਣ ਚਾਰ।
ਕਿਲੋ। ਜਿਹੜੇ ਮੈਂ ਇੱਕ ਦਿਨ ਤੁਹਾਨੂੰ ਵੀਡੀਓ 'ਚ ਨਹੀਂ ਸੀ ਕਹਿੰਦੀ ਵੀ ਹਨਾ, ਉਹ ਇਹ ਇਹਨਾਂ ਨੇ ਬਣਾਉਣਾ, ਜਿੱਦਣ ਇਹ ਕਹਿੰਦੇ ਸੀਗੇ ਅੱਗ ਬਾਲ ਕੇ ਰੱਖੀ, ਤੇ ਉਦਣ ਇਹਨਾਂ ਨੇ 2 ਲੀਟਰ ਤੇਲ ਤੇ ਪਤਾ ਨਹੀਂ ਕਿੰਨੇ ਕਿੰਨੇ ਸੀ ਨਿੰਬੂ, 1 ਕਿਲੋ ਨਿੰਬੂ ਲਿਆ ਕੇ ਕੱਟ ਕੇ ਉਹਨਾਂ ਨੂੰ ਉਬਾਲਿਆ ਤੇਲ ਦੇ ਵਿੱਚ, ਤੇ ਉਹ ਸਾਰੇ ਚਾਰ ਤੇ ਇਹਨਾਂ ਨੇ।
1 ਕਿੱਲੋ। ਉਹਨਾਂ ਦੇ ਬੀ ਪਹਿਲਾਂ ਲਏ ਤਾਂ ਉਹ ਕੱਢੇ ਨਹੀਂ ਪੈਂਦੇ ਨੇ, ਫਿਰ ਉਹਨੂੰ ਕੱਢੇ।
ਹਾਂ, ਤੇ ਉਹ ਉਬਾਲ ਕੇ ਤੇਲ ਦੇ ਵਿੱਚ ਇਹਨੂੰ ਚਾਰ ਤੇ ਬੜੇ ਸੋਹਣੇ ਖਾ ਜਾਂਦੀ ਆ, ਤੇ ਉਹਨਾਂ ਨਾਲ ਵੀ ਕੋਈ ਅਸਰ ਨਹੀਂ ਹੋਇਆ ਹੈਗਾ। ਚਲੋ ਹੁਣ ਫਿਰ ਕੀ ਕਰੀਏ। ਲਓ ਜੀ, ਚੋਲੀਏ ਧਾਰਾਂ। ਕਿਉਂ ਡੱਡੇ ਭੈਣੇ ਖੜੇਗੀ? ਹਾਂ ਪੁੱਤ ਮਿੱਠੂ, ਲੂਸਨ ਨੂੰ ਗੱਲ ਕਰ ਲਈਏ। ਲੂਸਨ ਨਾਲ, ਲੂਸਨ ਖੜੇਗੀ? ਦੁੱਧ ਦੇਵੇਂਗੀ? ਦੁੱਧ ਦੇ ਦੇਂਗੀ? ਕਹਿੰਦੀ ਨਾ। ਕਾਇ ਸਿਰ ਮਾਰਦੀ ਹੈ, ਕਹਿੰਦੀ ਨਾ। ਹਟ ਜਾ ਪੁੱਤ, ਹੈ ਡਾਂਗਾ ਫਿਰਨਗੀਆਂ ਫਿਰ ਤੈਨੂੰ ਕੁੱਟਣਗੇ। ਹੈ ਖੜ ਜਾ, ਦੇਖਿਆ ਐ ਥਾਪੀ ਮਾਰ ਕੇ ਐ ਮੱਝ ਚੋ ਲਵੇ। ਇੱਕ ਸਾਡੇ ਪਹਿਲਾਂ ਮੱਝ ਹੁੰਦੀ ਸੀ, ਅਸੀਂ ਮੁੱਲ ਲਈ ਸੀ, ਉਹ ਇੰਨੀ ਪਿਆਰੀ ਸਾਊ ਮੱਝ ਸੀਗੀ ਨਾ, ਉਹਨੇ ਸਾਡੇ ਕੋਲੇ 8 ਸੂਏ ਦਿੱਤੇ, 8 ਦਿੱਤੇ ਹੈ ਨਾ, 8 ਦੇ ਵਿੱਚੋਂ ਇੱਕ ਕੱਟੀ ਦਿੱਤੀ, ਬਾਕੀ ਸਾਰੇ ਕੱਟੇ ਦਿੱਤੇ। 9, ਹਾਂ 9 ਸੂਏ ਦਿੱਤੇ, ਇੱਕ ਕੱਟੀ ਸੀਗੀ, ਬਾਕੀ ਸਾਰੇ ਕੱਟੇ ਸੀਗੇ, ਸਾਰੇ ਕੱਟੇ, ਸਾਰੇ ਕੱਟੇ, ਇੱਕ ਕੱਟੀ ਦਿੱਤੀ ਕਰਮਾਂ ਵਾਲੀ। ਉਹ ਵਿਚਾਰੀ, ਉਹਨੂੰ ਪਤਾ ਨਹੀਂ ਕੀ ਹੋ ਗਿਆ, ਗਰਮੀ ਵੱਧ ਸੀ, ਪਤਾ ਨਹੀਂ ਕੀ ਨਹੀਂ, ਮੈਂ ਖਿਆਲ ਨਾਲ ਉਹ 8-9 ਮਹੀਨੇ ਦੀ ਹੋ ਗਈ ਸੀਗੀ, ਪਤਾ ਨਹੀਂ ਗਰਮੀ ਬਹੁਤ ਸੀਗੀ ਇੱਕ ਨੇ, ਜਿਵੇਂ ਹੁਣ ਗਰਮੀ ਪੈਂਦੀ ਆ, ਪਤਾ ਨਹੀਂ ਉਹਨੂੰ ਕੀ ਹੋਇਆ, ਅਟੈਕ ਹੋਇਆ, ਪਤਾ ਨਹੀਂ ਕੀ ਹੋਇਆ ਵਿਚਾਰੀ ਨੂੰ, ਖੜੀ ਖੜੀ ਨੂੰ ਹੀ ਪਤਾ ਨਹੀਂ ਕੀ ਹੋ ਗਿਆ। ਤੇ ਚਲੋ ਹੁਣ ਵਾਹਿਗੁਰੂ ਦੀ ਕਿਰਪਾ ਆ ਆਪਣੇ ਤੇ, ਹਨਾ, ਮੇਰੇ ਤੇ ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਹੈ ਤੇ ਉਹ ਕਮੈਂਟ ਕਰਨ ਵਾਲੀ ਦੇ ਮੱਖ ਲੜ ਜਾਂਦੀ ਹੈ। ਉਹਨੂੰ ਵਧੀਆ ਸਮਾਰ ਕੇ ਹੁਣ ਟੇਕ ਆ ਜਾਊਗੀ। ਮਹੀਨਾ ਡੇਢ ਮਹੀਨਾ ਟਿਕੀ ਰਹੀ ਆ, ਹੁਣ ਫੇਰ ਲੱਗ ਗਈ। ਨਹੀਂ ਮੈਂ ਤਿੱਖੂ ਕੀ ਕਰਦਾ ਮੈਂ ਪੁੱਤ, ਕਹਿੰਦਾ ਕਹਿੰਦਾ ਉਰੇ ਆ ਜਾ, ਉਰੇ ਆ ਜਾ, ਵੀਡੀਓ ਪਾਈਏ।
ਆਉਂ ਤਾਂ ਕਰੇ ਬੰਦ।
ਓ ਰੱਖ ਕੇ ਆਉਂ ਫੋਨ, ਫੇਰ ਹੀ ਧਾਰ ਚੋਂ ਲਾ ਆ ਕੁਛ ਆਉਂਦਾ ਇਹਨਾਂ ਨੂੰ ਜਦ ਆ ਤੇ ਵੀਡੀਓ ਬਣਾਈ ਆ, ਤੇਰੀ ਫੋਟੋ ਖਿੱਚਾਂ। ਕਿੱਧਰ ਨੂੰ ਦੇਖੀ ਜਾਨਾ ਤੂੰ, ਕਿੱਧਰ ਨੂੰ ਦੇਖੀ ਜਾਨਾ? ਕੀ ਹੋ ਗਿਆ ਸੀ ਅੱਜ? ਗਰਮ ਪਤੀਲੇ ਨੂੰ ਮੂੰਹ ਲੱਗ ਗਿਆ ਸੀ। ਇਹ ਠੀਕ ਨੇ ਉਹ ਤਾਂ ਬੋਲੇ ਦੇ।
ਲੈ ਲੈ ਕੁਚੂ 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 ਨਾ ਪੁੱਤ, ਐ ਨਹੀਂ ਕਰੀਦਾ ਹੁੰਦਾ ਵੀ ਕੱਪੜੇ ਨਹੀਂ ਖਾਣ ਨੂੰ ਦਿੰਦੀ, ਫਿਰ ਹੋਰ ਪਾਸੇ ਜਾ ਟੱਕਰ ਮਾਰੂ ਜਾਂ ਕੱਪੜੇ ਲੱਭਣ ਜਾਂਦਾ। ਕੰਮ ਕਰੀਦਾ ਹੁੰਦਾ ਆਪਦੇ ਘਰ, ਠੀਕ ਆ? ਤੇ ਐਵੇਂ ਨਹੀਂ ਕਿਸੇ ਨੂੰ ਆ ਕੇ ਬਕ ਬਕ ਕਰੀਦਾ ਹੁੰਦਾ। ਮੈਂ ਆਪਦਾ ਕੰਮ ਕਰਦੀ ਆ। ਜੇ ਕਿਤੇ ਤੈਨੂੰ ਲੱਗਦਾ ਨਾ ਮੈਂ ਵੀਡੀਓ ਬਣਾਉਣੀ ਆ, ਇਹ ਮੇਰਾ ਕੰਮ ਆ, ਕੰਮ ਆ ਸਾਡਾ ਵੀਡੀਓ ਬਣਾਉਣਾ। ਵੀਡੀਓ ਬਣਾਉਣ ਕਿਤੇ ਕਹਾਂ ਖੇਲ ਪਈ ਆ? ਲੈ ਆ ਇੰਨਾ ਕੁਛ ਕਰਨਾ ਪੈਂਦਾ। ਲੈ ਆਏ ਥੋੜੀ ਦੇਖਣਾ ਵੀ ਅਸੀਂ ਆਏ ਨਹਾਤੇ ਹੋਏ ਆ ਵੀ ਅਸੀਂ ਇਹਨਾਂ ਨਾਲ ਨਹੀਂ ਖੇਡਣਾ। ਇਹ ਰੋਜ਼ ਸ਼ੈਂਪੂ ਲਾ ਕੇ ਨਹਾਉਂਦੇ ਨੇ। ਇਹ ਸਾਡੇ ਕਾਕੇ ਸ਼ੈਂਪੂ ਲਾ ਕੇ ਨਹਾਉਂਦਾ ਇਹ ਕਾਕਾ। ਸ਼ੈਂਪੂ ਲਾ ਕੇ ਸੋਹਣਾ ਸੋਹਣਾ ਰੋਜ਼ ਨਹਾਉਂਦਾ। ਵੀਰਾ ਨਲਾਉਂਦਾ ਹੁੰਦਾ ਇਹਨੂੰ, ਹਨਾ? ਕੌਣ ਨਲਾਉਂਦਾ ਹੁੰਦਾ ਤੈਨੂੰ? ਵੀਰਾ ਦੇ ਦੇ। ਕੌਣ ਆ ਗਿਆ? ਮਾਸੀ ਆ ਗਈ ਤੇਰੀ, ਆਂਟੀ ਆ ਗਈ। ਉਹ ਤੇ ਆਂਟੀ ਆ ਦੇਖ ਲੈ ਕਾਕਾ ਘੁੰਗਰੂ ਪਾਈ ਫਿਰਦਾ। ਘੁੰਗਰੂ ਤੇਰੀ ਗੁੱਤ ਵਿੱਚੋਂ ਆਪੇ ਬੋਲ ਪੈਣ ਘੁੰਗਰੂ। ਮੈਂ ਕਿਹਾ ਘੁੰਗਰੂ, ਵੀਰਾ ਸੁਣਦਾ ਹੁੰਦਾ ਆਹ ਗਾਣਾ ਹੈ। ਤੇਰੀ ਗੁੱਤ ਵਿੱਚੋਂ ਆਪੇ ਬੋਲ ਪੈਣ ਘੁੰਗਰੂ। ਜੀਭ ਕੱਢੀ ਆਏ ਆਏ ਕਰ। ਕੱਪੜੇ ਖਾਣੇ ਨੇ ਇਹਨਾਂ ਨੇ। ਇੱਕ ਦਿਨ ਕਮੈਂਟ ਆਇਆ ਸੀ, ਕਹਿੰਦੇ ਬੌਲੀ 'ਚ ਫੂਕ ਮਾਰੀ ਹੋਣੀ ਆ, ਬੌਲੀ 'ਚ ਫੂਕਾਂ ਜਿਹਾ ਮਾਰਦਾ। ਹਾਏ ਹੋਏ ਰੱਬਾ। ਲਓ ਜੀ, ਧਾਰਾਂ ਚੋ ਲਈਏ, ਫਿਰ ਮਿਲਦੇ ਆ ਤੁਹਾਨੂੰ, ਠੀਕ ਹੈ ਜੀ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਂ ਕੰਮ ਲੱਗੀ ਹੋਈ ਸੀਗੀ, YouTube ਦਾ ਥੋੜਾ ਜਿਹਾ ਕੰਮ ਕਰਦੀ ਸੀ। ਕਹਾਂ ਕਿਤੇ ਉਹੀ ਥੋੜੀ ਕੰਮ ਹੋ ਜਾਂਦਾ। ਹਾਲੇ ਵੀ 6 ਪੌਣੇ 6 ਹੋ ਗਏ, ਤੜਕਾ ਕੱਟਣਾ, ਤੜਕਾ ਲਾਉਣਾ ਚਿੱਟੇ ਚਣਿਆਂ ਨੂੰ। ਹਾਲੇ ਚੁੱਲ੍ਹੇ ਨੂੰ ਮਿੱਟੀ ਅੱਜ ਫੇਰ ਨਹੀਂ ਲੱਗੀ। ਹੁਣ ਦੇਖਦੀ ਆ, ਕੋਸ਼ਿਸ਼ ਕਰਦੀ ਆ, ਆਟਾ ਉਟਾ ਗੁੰਨਿਆ ਹੋਇਆ, ਹੁਣ ਲਾਉਣੀ ਆ ਤੜਕਾ। ਪਰਮ ਸੇ ਉਹਨੂੰ ਲਾਉਂਗੀ, ਉਹ ਲਾਊਗਾ ਤੜਕਾ। ਲੈ ਜਾ ਯਾਰ, ਮੇਰਾ ਫੋਨ ਚਾਰਜ ਲਾ ਦੇ। ਤੇ ਲਓ ਜੀ, ਇੱਥੇ ਆ ਗਏ ਆਪਾਂ ਕਿਚਨ ਦੇ ਵਿੱਚ, ਧਾਰਾਂ ਚੋ ਲੀਆਂ, ਸਾਰਾ ਕੰਮ ਪਸ਼ੂਆਂ ਦਾ ਖਤਮ ਕਰਕੇ ਤੇ ਟਾਈਮ ਇੱਥੇ ਓਵਰ ਹੋਇਆ ਹੋਇਆ ਸੀ। ਅੱਜ ਟਾਈਮ ਸ਼ਾਇਦ 7:30 ਹੋ ਗਏ ਸੀਗੇ ਤੇ ਬਹੁਤ ਜ਼ਿਆਦਾ ਲੇਟ ਹੋ ਗਿਆ ਸੀ। ਵੀ ਇਹਦੇ ਨਾਲ ਤਾਂ ਮੈਂ ਨਾ ਦੁਪਹਿਰੇ ਕਾਲ ਕਰ ਗਈ, ਦੁਪਹਿਰੇ ਬੱਚੇ ਸਮੋਸੇ ਲੈ ਆਏ, ਉਹਦੇ ਕਰਕੇ ਜਿਹੜਾ ਸਬਜ਼ੀ ਨੂੰ ਤੜਕਾ ਨਹੀਂ ਲੱਗਿਆ। ਮੈਨੂੰ ਤਾਂ ਇੰਨਾ ਜਾਣੀ ਆਪਦੇ ਆਪ 'ਤੇ ਅਫਸੋਸ ਆਈ ਜਾਵੇ ਹੈ ਨਾ, ਵੀ ਕਿਉਂ ਬੱਬੂ ਤਾਂ ਤੜਕਾ ਲਾ ਦੇਣਾ ਸੀ, ਲਾ ਦੇਣਾ ਸੀ, ਵੀ ਨਾਲੇ ਤਾਂ ਭਾਂਡੇ ਅੱਧੇ ਹੋ ਜਾਂਦੇ ਮਾਂਜਣ ਨੂੰ ਹੈ ਨਾ, ਅੱਧੇ ਨਾਲ ਦੀ ਨਾਲ ਉਦੋਂ ਮਾਂਜੇ ਜਾਂਦੇ, ਅਤੇ ਨਾਲੇ ਤਾਂ ਹੁਣ ਭਾਂਡੇ ਇੰਨੇ ਹੋ ਗਏ ਧੋਣ ਨੂੰ ਅਤੇ ਨਾਲੇ ਮੇਰਾ ਹਾਲੇ ਤੜਕਾ ਲਾਉਣਾ ਰਹਿੰਦਾ। ਮੈਨੂੰ ਇਹ ਨਾ ਸਮਝ ਲੱਗੇ ਵੀ ਮੈਂ ਕਰਾਂ ਤਾਂ ਕਰਾਂ ਕੀ। ਅਤੇ ਇੱਥੇ ਮੈਂ ਦੁੱਧ ਕੱਢਦੀ ਸੀ ਪਤੀਲੇ ਦੇ ਵਿੱਚੋਂ, ਅਤੇ ਦੁੱਧ ਅੱਜ ਜਿਹੜਾ ਮੈਂ ਕਾੜਿਆ ਸੀਗਾ ਬਾਹਰ ਹੈ ਨਾ, ਅਤੇ ਜਿੰਨੀ ਵੀ ਚੁੱਲ੍ਹੇ ਦੇ ਵਿੱਚ ਅੱਗ ਸੀ ਨਾ, ਮੈਂ ਚੁੱਲ੍ਹੇ 'ਚੋਂ ਅੱਗ ਬਾਹਰ ਕੱਢ ਕੇ ਅਤੇ ਉਹਦੇ ਉੱਤੇ ਦੁੱਧ ਰੱਖਤਾ, ਦੁੱਧ ਨੂੰ ਉਬਾਲੀ ਦੇ ਕੇ, ਅਤੇ ਉਹ ਦੁੱਧ ਬਹੁਤ ਸੋਹਣਾ ਕੜ ਗਿਆ। ਅਤੇ ਮੈਂ ਕਿਹਾ ਅੱਜ ਕੜੇ ਹੋਏ ਦੁੱਧ ਨੂੰ ਜਾਗ ਲਾਵਾਂਗੇ, ਅਤੇ ਲੱਸੀ ਬਹੁਤ ਸਵਾਦ ਬਣੀ ਕੜੇ ਹੋਏ ਦੁੱਧ ਦੀ, ਅਸੀਂ ਪੀ ਲਈ। ਅਤੇ ਇੱਥੇ ਹੁਣ ਮੈਂ ਲਾਉਣ ਲੱਗੀ ਹਾਂ ਚਣਿਆਂ ਨੂੰ ਤੜਕਾ, ਜਿਹੜੇ ਕੱਲ੍ਹ ਆਪਾਂ ਨੇ ਤੁਸੀਂ ਵੀਡੀਓ ਦੇ ਵਿੱਚ ਦੇਖ ਲਏ ਵਾਲੇ ਸੀਗੇ, ਜਾਣੀ ਕਿ ਕੱਲ੍ਹ ਦਾ ਹੀ ਵਲੋਗ ਆ ਇਹ ਮੰਗਲਵਾਰ ਦਾ, ਉਹ ਵੀ ਕੱਲ੍ਹ ਦੀ ਉਹ ਵੀਡੀਓ ਸੀ ਜਿਹੜੀ ਤੁਸੀਂ ਪਹਿਲਾਂ ਦੇਖ ਲਈ, ਠੀਕ ਆ ਜੀ। ਕੱਲ੍ਹ ਆਪਣੀਆਂ ਚਲੇ ਗਈਆਂ ਦੋ ਵੀਡੀਓ ਅਤੇ ਆਹ ਜਾਊਗੀ ਤੀਜੀ, ਠੀਕ ਆ ਜੀ। ਅਤੇ ਉਸ ਤੋਂ ਬਾਅਦ ਤੜਕਾ ਤੁੜਕਾ ਲਾ ਕੇ ਅਤੇ ਹੁਣ ਮੈਂ ਲੱਗੀ ਸੀਗੀ ਇੱਥੇ ਰੋਟੀ ਬਣਾਉਣ।
ਅੱਜ ਅਸੀਂ ਬਹੁਤ ਲੇਟ ਆ, 8:30 ਹੋ ਗਏ।
ਮੈਂ ਕਿਹਾ ਇੱਕ ਪਾਸੇ ਤੜਕਾ ਲਾਤਾ, ਇੱਕ ਪਾਸੇ ਰੋਟੀ ਬਣਾ ਲਈਏ।
ਤੇ ਉਧਰੋਂ ਮੇਰੇ ਸਾਰੇ ਭੈਣ ਭਰਾਵਾਂ ਨੇ, ਪਿਆਰ ਕਰਨ ਵਾਲਿਆਂ ਨੇ ਮੈਨੂੰ ਕਿਹਾ ਹੋਇਆ ਵੀ ਤੁਸੀਂ 9 ਵਜੇ ਲਾਈਵ ਆ ਜਿਓ। ਉਹ ਤਾਂ ਮੈਨੂੰ ਦੁਪਹਿਰੇ ਕਹਿੰਦੇ ਸੀ 2 ਵਜੇ ਲਾਈਵ ਆ ਜਿਓ, ਤੇ 8:30 ਹੋ ਗਏ, ਹਾਲੇ ਸਬਜ਼ੀ ਰਿੱਝੀ ਜਾਂਦੀ ਆ। ਤੇ ਜਿਹੜੀ ਮੈਂ ਸ਼ਾਮ ਨੂੰ 7:30 ਵਜੇ ਵੀਡੀਓ ਪਬਲਿਸ਼ ਕਰੀ ਆ, ਤੁਸੀਂ ਦੇਖ ਲਈ ਹੋਣੀ ਆ ਹਨਾ। ਤੁਸੀਂ ਵੀ ਕਮੈਂਟ ਦੇਖੇ ਹੋਣੇ ਆ ਸਾਰੇ ਜਣਿਆਂ ਨੇ, ਜਿਹਨੇ ਜਿਹਨੇ ਉਹ ਕਮੈਂਟਸ ਦੇਖੇ, ਜਾਣੀ 35 ਮਿੰਟ ਪਹਿਲਾਂ ਆਈਡੀ ਬਣੀ ਤੀ ਕਮੈਂਟ ਕਰਨ ਤੋਂ, ਤੇ 27 ਮਿੰਟ ਬਾਅਦ ਮੈਂ ਕਮੈਂਟ ਦੇਖਿਆ। ਵੀ ਸਮਝ ਲਓ ਮੈਂ 27 ਮਿੰਟ ਫੋਨ ਨਹੀਂ ਚੱਕਿਆ ਹਨਾ। ਤੁਸੀਂ ਇਹ ਅੰਦਾਜ਼ਾ ਲਾ ਲਓ ਵੀ 27 ਮਿੰਟ ਮੈਂ ਕੰਮ ਦੇ ਵਿੱਚ, 27 ਤੋਂ ਵੀ ਵੱਧੇ ਹੀ ਮੈਂ ਕੰਮ 'ਚ ਬਿਜੀ ਸੀਗੀ ਵੀ ਮੈਂ ਫੋਨ ਨਹੀਂ ਚੱਕਿਆ ਹੈਗਾ ਆਪਦਾ ਹਨਾ। ਤੇ ਮੈਂ ਜਦੋਂ ਆ ਕੇ ਦੇਖਿਆ ਕਮੈਂਟ ਕਰਿਆ ਹੋਇਆ, ਵੀ ਗੱਲ ਆ ਕੋਈ ਇਹ? ਹੁਣ ਤੁਸੀਂ ਮੈਨੂੰ ਸਾਰੇ ਭੈਣਾਂ ਮੇਰੀਆਂ ਸਾਰੀਆਂ ਇਹੀ ਕਹਿੰਦੀਆਂ ਨੇ ਵੀ ਤੁਸੀਂ ਆਪਣਾ ਬੀਪੀ ਨਾ ਵਧਾਓ। ਜਦੋਂ ਕੋਈ ਇੰਨਾ ਗਲਤ ਬੋਲੂਗਾ, ਬੀਪੀ ਨਾਰਮਲ ਗੱਲ ਆ ਵੀ ਵਧੇ ਜਾਂਦਾ। ਮਹੀਨਾ ਡੇਢ ਮਹੀਨਾ ਮੱਖ ਨਹੀਂ ਲੜੀ, ਹੁਣ ਫੇਰ ਮੱਖ ਲੜਨ ਲੱਗ ਗਈ, ਮਿਰਗੀ ਦਾ ਦੌਰਾ ਪੈਂਦਾ ਉਹਨੂੰ। ਯਾਰ ਉਹਦੇ ਨਾਲ ਇਹਦੇ ਨਾਲ ਉਹ ਕਰ, ਮੇਰੀ ਉਹ ਚੁੰਨੀ ਧੋਣ ਵਾਲੀ ਆ, ਮੈਂ ਭੁੱਲ ਗਈ ਉਹ ਚੁੰਨੀ ਧੋਣੀ ਆਪਦੀ। ਕਿੰਨੇ ਸਾਰੇ ਮੈਂ ਕੱਪੜੇ ਧੋਤੇ ਹਨਾ, ਕਿੰਨਾ ਸਾਰਾ ਕੰਮ ਕਰਿਆ, ਕਿੰਨਾ ਕੰਮ ਆ ਆਪਣੇ ਘਰੇ, ਤੁਸੀਂ ਵੀ ਦੇਖਦੇ ਹੀ ਹੋ ਹਨਾ।
ਤੇ ਕੋਈ ਉਹ ਆ ਫਿਰ ਜਦੋਂ
ਉਹ ਜਮਾਂ ਵਿਹਲੀ ਆ ਜਮਾਂ, ਡੰਗਰ ਪਸ਼ੂ ਉਹ ਬਥੇਰੇ ਲੈ ਲੈ ਕੇ ਦੇ ਤੇ ਮਾਂ ਪਿਓ ਨੇ, ਵੇਚ ਕੇ ਪਾ ਕੇ ਪਰਸ 'ਚ ਪੈਸੇ, ਜਿੰਨਾ ਟਾਈਮ ਖਤਮ ਨਹੀਂ ਹੁੰਦੇ ਓਨਾ ਟਾਈਮ ਜਲੇਬੀਆਂ ਤੋਂ ਥੱਲੇ ਤਾਂ ਕੁਝ ਖਾਣਾ ਹੀ ਨਹੀਂ।
ਜਦੋਂ ਜਦੋਂ ਖੜੇ ਹੁੰਦੇ ਆ, ਉਦੋਂ ਕਿਉਂ ਨਹੀਂ ਬੋਲ ਹੁੰਦਾ?
ਆਹ ਦੇਖ ਲੈ, ਮੇਰਾ ਮੁੰਡਾ ਵੀ ਕਹਿੰਦਾ।
ਉਦੋਂ ਕਿਉਂ ਨਹੀਂ ਬੋਲ ਹੁੰਦਾ?
ਹਾਂ, ਜਦ ਅਸੀਂ ਸਾਹਮਣੇ ਚਾਰੇ ਜਾਣੇ ਖੜੇ ਹੁੰਨੇ ਆ, ਜੇ ਮੈਂ ਇੰਨੀ ਉਹ ਕੱਲੀ ਨੂੰ ਮੈਂ ਗਲਤ ਦੀਨੀ ਆ, ਬਾਕੀ ਕਿਸੇ ਨੂੰ ਹੋਰ ਨੂੰ ਮੈਂ ਗਲਤ ਨਹੀਂ ਦੀਂਹਦੀ।
ਤੇ ਕੋਈ ਹੈਗੀ ਆ।
ਨਾਲੇ ਤੈਂ ਮੇਰੇ ਤੋਂ ਕੀ ਲੈਣਾ, ਚੰਗੇ ਚਾਹੇ ਅਸੀਂ ਮਾੜੇ।
ਮੰਮੀ ਕਿਆ ਗੱਲ ਆ?
ਲੈ ਸੁਣ ਲਾ, ਜਦ ਮੇਰਾ ਤੇਰੇ ਨਾਲ ਕੋਈ ਵਾਹ ਵਾਸਤਾ ਨਹੀਂ ਹੈਗਾ, ਫਿਰ ਤੇਰਾ ਕੋਈ ਮਤਲਬ ਨਹੀਂ ਹੈਗਾ। ਬੰਦੇ ਦਾ ਮਤਲਬ ਨਹੀਂ ਬਣਦਾ, ਸੈਂਸ ਹੋਣੀ ਚਾਹੀਦੀ ਹੈ ਥੋੜੀ ਜਿਹੀ ਵੀ ਇੱਕ ਬੰਦਾ ਆ, ਉਹ ਆਪਦੇ ਘਰੇ ਰੋਟੀ ਕਰਦਾ ਖਾਂਦਾ। ਤਕਲੀਫ ਤਾਂ ਇਹ ਹੈ ਕਿ ਮੇਰੇ ਵਰਗੀ ਲਾਈਫ ਤੇਤੋਂ ਜਿਉਂ ਨਹੀਂ ਹੁੰਦੀ।
ਇਹੋ ਜਿਹੀ ਲਾਈਫ ਜਿਉਣ ਲਈ ਨਾ ਕੰਮ ਕਰਨਾ ਪੈਂਦਾ। ਕੰਮ ਵੀ ਕਰਿਆ, ਸਭ ਕੁਝ ਕਰਿਆ, ਠੀਕ ਆ, ਆਪਦਾ ਰੰਗ ਰੂਪ ਵੀ ਰੱਖਿਆ। ਇਹ ਵੀ ਨਹੀਂ ਹੈਗਾ ਵੀ ਮੈਂ ਕੰਮ ਕਰਕੇ ਆਪਦਾ, ਹਾਂ ਮੰਨਿਆ ਭਾਈ ਟੈਨਸ਼ਨਾਂ ਬੰਦੇ ਦਾ ਵਜਨ ਘਟਾ ਦਿੰਦੀਆਂ ਨੇ। ਵਿੱਚ ਨੂੰ ਤੁਸੀਂ ਦੇਖਿਆ ਹੀ ਆ ਮੇਰਾ ਕਿੰਨਾ ਵਜਨ ਘਟ ਗਿਆ ਸੀ। ਐਤੀ ਮਰਾਵੇ ਟੈਨਸ਼ਨ ਖੜ ਕੇ ਆਪਦੀ ਜ਼ਿੰਦਗੀ ਜਿਉ। ਪਰ ਤੈਨੂੰ ਨਹੀਂ ਮੈਂ ਛੱਡਦੀ, ਤੂੰ ਮੇਰੇ ਸਾਹਮਣੇ ਆ ਕੇ ਰਾ, ਹੁਣ ਤੇਰਾ ਰਖੜਿਆ ਮੂੰਹ ਭੰਨਣਾ। ਜਾ ਰਾ ਲੈ ਕੇ ਆ ਕਿਉਂ ਰੋਟੀ ਚੋਪੜਨ ਨੂੰ ਤੇ ਲੈ ਮੱਖਣੀ ਲਿਆ,
ਕਿਉਂ
ਮੱਖਣੀ ਨਾਲ ਚੋਪੜ ਦਿੰਨੀ ਆ।
ਕਿਉਂ ਕੁਛ ਨਹੀਂ।
ਤੇ ਡੈਡੀ ਨੂੰ ਵੀ ਕਹਿ ਰੋਟੀ ਖਾਊ। ਕਿਹੜੀ ਕਿਹੜੀ ਭੈਣ ਨੇ ਕਮੈਂਟ ਦੇਖਿਆ ਸੀਗਾ ਨਾ, ਉਹ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਹਾਂ ਕਮੈਂਟ ਕਰਿਆ ਹੋਇਆ ਸੀਗਾ। ਚੱਕ ਲੈ ਜਾ, ਲੈ ਜਾ ਪੁੱਤ। ਤੂੰ ਆਪਦੇ ਘਰ ਰਾਜੀ, ਮੈਂ ਆਪਦੇ ਘਰ ਰਾਜੀ। ਹੁਣ ਤੂੰ ਕਮੈਂਟ ਕਰਿਆ ਨਹੀਂ, ਮੈਂ ਤੇਰੇ ਤੇ ਵੀਡੀਓ ਪਾਈ ਹੋਈ ਨਹੀਂ। ਵੀਡੀਓ ਤੂੰ ਰੋਜ਼ ਦੇਖਦੀ ਆ, ਕਿਸੇ ਨੇ ਘੂਰਿਆ ਹੋਊ ਤੈਨੂੰ, ਕਿਸੇ ਨੇ ਪੂਰਾ ਚੰਡਿਆ ਹੋਣਾ ਵੀ ਉਹਦੀ ਵੀਡੀਓ ਤੇ ਕਮੈਂਟ ਕਾਹਤੇ ਕਰਦੀ ਆ। ਮੈਂ ਜਿੰਨਾ ਵੀ ਫੋਕਸ ਆ ਨਾ ਉਹ ਆਪਦੇ ਤੇ ਹੀ ਲਾਇਆ ਹੋਇਆ, ਠੀਕ ਆ, ਆਪਦੇ ਬੱਚਿਆਂ ਤੇ ਲਾਇਆ ਹੋਇਆ, ਆਪਦੇ ਤੇ ਲਾਇਆ ਹੋਇਆ, ਆਪਦੇ ਘਰ ਤੇ ਲਾਇਆ ਹੋਇਆ। ਮੇਰਾ ਤੇਰੇ ਤੇ ਫੋਕਸ ਨਹੀਂ ਹੈਗਾ। ਮੈਂ ਇਹ ਨਹੀਂ ਦੇਖਦੀ ਫਿਰਦੀ ਵੀ ਤੂੰ ਕੀ ਕਰਦੀ ਆ ਕੀ ਨਹੀਂ ਕਰਦੀ, ਤੂੰ ਕਿੱਥੇ ਜਾਨੀ ਆ ਕਿੱਥੇ ਆਉਣੀ ਆ। ਮੇਰੇ ਵੱਲੋਂ ਢੱਠੇ ਖੂਹ 'ਚ ਜਾ, ਜਿੱਥੇ ਮਰਜ਼ੀ ਜਾ, ਕਿਸੇ ਨੇ ਕੁਝ ਨਹੀਂ ਦੇਣਾ ਤੈਨੂੰ, ਕਿਸੇ ਨੇ ਵੀ ਨਹੀਂ ਦੇਣਾ। ਅਸੀਂ ਵੀ ਬਥੇਰਾ ਜਾਂਦੇ ਸੀ, ਸਭ ਦੇ ਜਾਂਦੇ ਸੀਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਅਸੀਂ ਕਿਸੇ ਦੇ ਜਾਂਦੇ ਨਹੀਂ ਸੀ। ਤੂੰ ਵੀ ਉੱਥੇ ਹੀ ਹੁੰਨੀ ਆ ਜਾਂ ਮੈਂ ਜਾਂਦੀ ਹੁੰਨੀ ਆ। ਤੇਰੇ ਮੇਰੇ 'ਚ ਫਰਕ ਪਤਾ ਕੀ ਆ? ਕਿਉਂਕਿ ਮੈਂ ਟਾਈਮ ਤੇ ਜਾਂਦੀ ਆ, ਤੂੰ 10 ਦਿਨ ਪਹਿਲਾਂ ਵੀ ਰਹਿੰਦੀ ਆ ਤੇ 10 ਦਿਨ ਬਾਅਦ ਵੀ ਰਹਿੰਦੀ ਆ। ਤੂੰ ਇੰਨੀ ਵਿਹਲੀ ਆ, ਵਾਹਿਗੁਰੂ ਤੈਨੂੰ ਵਿਹਲੀ ਓ ਰੱਖੇ ਸੱਚਿਆ ਪਾਤਸ਼ਾਹ।
ਗਰਮੀ ਇੰਨੀ ਆ ਉੱਪਰੋਂ। ਆ ਤੈਨੂੰ ਵਿਹਲੀ ਨੂੰ ਕਿਹੜਾ ਗਰਮੀ ਲੱਗਦੀ ਹੋਣੀ ਆ? ਛੱਡ ਕੇ ਪੱਖਾ ਬੈਠੀ ਰਹਿਣੀ ਆ, ਬਿੱਲ ਤਾਂ ਕੋਈ ਹੋਰ ਭਰ ਜੂ। ਅੱਬਲਾ ਤੁਹਾਡੇ ਤਾਂ 600 ਯੂਨਿਟ ਬਣਦੀ ਨਹੀਂ ਹੋਣੀ।